News ninety-nine ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਜਿੰਦਰ ਸਹੋਤਾ ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਅ, ਜਿਹੜਾ ਹੈਗਾ ਹਾਜ਼ਰ ਹੋਇਆ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਪੁਲਿਸ ਦੇ ਵੱਲੋਂ ਅ, ਹੈਗੀ ਹੈ, ਜੋ ਅ, ਸਕੂਲੀ ਬੱਚਿਆਂ ਦੇ ਨਾਲ, ਜੋ ਘੱਟ ਏਜ ਦੇ ਬੱਚੇ ਨੇ, ਜੋ ਅਠਾਰਾਂ ਸਾਲ ਤੋਂ ਘੱਟ ਏਜ ਦੇ ਬੱਚੇ ਨੇ, ਨਾਬਾਲਿਗ ਬੱਚੇ ਨੇ, ਉਹਨਾਂ ਦੇ ਨਾਲ ਜੁੜੀ ਹੋਈ ਹੈ। ਅੱਜ ਆ ਇੱਕ ਨੋਟੀਫਿਕੇਸ਼ਨ ਜਿਹੜਾ ਹੈਗਾ, ਇਹ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਹੈ ਜ਼ਿਲ੍ਹਿਆਂ ਦੇ ਐਸਐਸਪੀ ਦੇ ਨਾਮ ਔਰ ਅ, ਡਿਵੀਜ਼ਨਾਂ ਦੇ ਕਮਿਸ਼ਨਰਾਂ ਦੇ ਨਾਮ ਅ, ਔਰ ਇਹਦੇ ਵਿੱਚ ਜਿਹੜਾ ਹੈਗਾ ਅ, ਹਦਾਇਤਾਂ ਕੀਤੀਆਂ ਗਈਆਂ ਨੇ ਕਿ ਸਕੂਲੀ ਬੱਚੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹਨਾਂ ਨੂੰ ਡਰਾਈਵਿੰਗ ਨਾ ਕਰਨ ਦਿੱਤੀ ਜਾਵੇ, ਮੁਕੰਮਲ ਉਹਦੇ ਤੇ ਅ, ਰੋਕ ਲਗਾਈ ਜਾਵੇ ਤੇ ਇਸ ਸੰਬੰਧੀ ਅ, ਮਾਪਿਆਂ ਨੂੰ ਤੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਜਾਗਰੂਕ ਕੀਤਾ ਜਾਵੇ। ਇਸ ਸੰਬੰਧੀ ਇੱਕ ਜਿਹੜਾ ਨੋਟੀਫਿਕੇਸ਼ਨ ਅੱਜ ਉਹ ਜਾਰੀ ਹੋਇਆ ਹੈਗਾ ਤੇ ਅ, ਬਿਲਕੁਲ ਇਹ ਜ਼ਰੂਰੀ ਵੀ ਹੈਗਾ ਔਰ ਇਹ ਕਦਮ ਜਿਹੜੇ ਹੈਗੇ ਆ ਅ, ਪ੍ਰਸ਼ਾਸਨ ਨੂੰ ਬਹੁਤ ਸਮਾਂ ਪਹਿਲਾਂ ਚੱਕ ਲੈਣੇ ਚਾਹੀਦੇ ਸੀ, ਕਿਉਂਕਿ ਅੱਜ ਕੱਲ੍ਹ ਦੇਖਣ ਦੇ ਵਿੱਚ ਆਉਂਦਾ ਹੈਗਾ ਕਿ ਘੱਟ ਉਮਰ ਦੇ ਬੱਚੇ ਅ, ਜਿਹੜੇ ਅ, ਆਪਣਾ ਚੰਗਾ ਮਾੜਾ ਹਾਲੇ ਨਹੀਂ ਸੋਚ ਪਾਉਂਦੇ, ਉਹ ਟੂ ਵੀਲਰ ਤੇ ਫੋਰ ਵੀਲਰ ਚਲਾਉਂਦੇ ਨੇ, ਬਹੁਤ ਜ਼ਿਆਦਾ ਸਪੀਡ ਦੇ ਵਿੱਚ ਚਲਾਉਂਦੇ ਨੇ, ਮਾਪਿਆਂ ਨੂੰ ਵੀ ਥ੍ਰੈਟ ਕਰਦੇ ਨੇ ਕਿ ਸਾਨੂੰ ਕੋਈ ਕਹਿੰਦਾ ਮੈਨੂੰ ਬੁਲਟ ਲੈ ਕੇ ਦਿਓ, ਕੋਈ ਕਹਿੰਦਾ ਮੈਨੂੰ ਦੂਸਰਾ ਜਿਹੜਾ ਰੇਸਿੰਗ ਬਾਈਕ ਲੈ ਕੇ ਦਿਓ। ਤਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਇਸ ਚੀਜ਼ ਦੇ ਨਾਲ ਮਾਪਿਆਂ ਨੂੰ ਰਾਹਤ ਤਾਂ ਮਿਲੇਗੀ, ਨਾਲ ਹੀ ਮਾਪਿਆਂ ਦੇ ਲਈ ਥੋੜ੍ਹੀ ਸਰਦਰਦੀ ਵੀ ਵਧੇਗੀ ਕਿ ਜੇਕਰ ਤੁਹਾਡੇ ਬੱਚੇ ਸਕੂਲ ਖੁਦ ਜਾਂਦੇ ਨੇ ਤਾਂ ਉਹ ਤੁਹਾਨੂੰ ਆਪ ਛੱਡ ਕੇ ਆਉਣੇ ਪੈਣਗੇ ਔਰ ਤੁਹਾਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਵੀ ਚਾਹੀਦੀ ਹੈ, ਕਿਉਂਕਿ ਕਿਤੇ ਨਾ ਕਿਤੇ ਅਗਰ ਜੇਕਰ ਅ, ਇਹਨਾਂ ਬੱਚਿਆਂ ਦੇ ਕਰਕੇ ਠ- ਠ- ਕੋਈ ਹਾਦਸਾ ਵਾਪਰਦਾ ਹੈ, ਅ, ਅਗਲਾ ਅਗਾਂਹ ਵਾਲੇ ਅ, ਪਰਿਵਾਰ ਦਾ ਵੀ ਨੁਕਸਾਨ ਹੁੰਦਾ ਤੇ ਤੁਹਾਡਾ ਵੀ ਕਾਫੀ ਵੱਡਾ ਨੁਕਸਾਨ ਹੁੰਦਾ ਹੈ। ਇਸ ਦੇ ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਸੜਕ ਹਾਦਸੇ ਜਿਹੜੇ ਨੇ ਉਹ ਵੱਧਦੇ ਨੇ, ਕਿਉਂਕਿ ਛੋਟੀ ਉਮਰ ਦੇ ਬੱਚੇ ਅ, ਜਿਹੜੇ ਅ, ਪੂਰੀ ਤਰ੍ਹਾਂ ਨਾਲ ਆਪਣਾ ਚੰਗਾ ਮਾੜਾ ਨਹੀਂ ਸੋਚ ਸਕਦੇ, ਕਈ ਵਾਰ ਜਿਹੜਾ ਹੈਗਾ ਡਰਾਈਵਿੰਗ ਦੇ ਦੌਰਾਨ ਕੋਈ ਸਹੀ ਫੈਸਲਾ ਨਹੀਂ ਲੈ ਪਾਉਂਦੇ ਤੇ ਉਸ ਉਹ ਸਹੀ ਫੈਸਲਾ ਨਾ ਲੈ ਪਾਉਣ ਦੇ ਕਾਰਨ ਕਈ ਵੱਡੇ ਹਾਦਸੇ ਜਿਹੜੇ ਆ ਉਹ ਵਾਪਰ ਜਾਂਦੇ ਨੇ ਔਰ ਫਿਰ ਪਰਿਵਾਰਾਂ ਨੂੰ ਪਿੱਛੇ ਜਿਹੜਾ ਹੈਗਾ ਉਹ ਪਛਤਾਵਾ ਰਹਿੰਦਾ ਹੈ ਕਿ ਸਾਡਾ ਬੱਚਾ ਛੋਟੀ ਉਮਰ ਦੇ ਵਿੱਚ ਅਸੀਂ ਉਹਨੂੰ ਵਹੀਕਲ ਚਲਾਉਣ ਦਿੱਤਾ ਤੇ ਆਹ ਹਾਦਸਾ ਵਾਪਰਿਆ। ਅ, ਸਰਕਾਰ ਦੀ ਔਰ ਪੁਲਿਸ ਪ੍ਰਸ਼ਾਸਨ ਦੀ ਇਹ ਵੱਡੀ ਪਹਿਲ ਕਦਮੀ ਹੈਗੀ ਆ ਔਰ ਸਭ ਨੂੰ ਇਹਦਾ ਇਸ ਦਾ ਸਾਥ ਵੀ ਦੇਣਾ ਚਾਹੀਦਾ, ਕਿਉਂਕਿ ਅ, ਜੇਕਰ ਨਾਬਾਲਿਗ ਉਮਰ ਦੇ ਬੱਚੇ ਵਹੀਕਲ ਨਹੀਂ ਚਲਾਉਣਗੇ ਤਾਂ ਅ, ਇਸ ਦੇ ਨਾਲ ਹਾਦਸੇ ਵਾਪਰਨ ਤੋਂ ਜਿਹੜਾ ਹੈਗਾ ਕਾਫੀ ਅ, ਅ, ਬਚਾਅ ਰਹੇਗਾ। ਅ, ਪਿਛਲੇ ਦਿਨਾਂ ਦੇ ਵਿੱਚ ਆਪਾਂ ਆਮ ਦੇਖਿਆ ਹੈਗਾ ਕਿ ਕਈ ਵਾਰ ਨਾਬਾਲਿਗ ਬੱਚਿਆਂ ਦੇ ਐਕਸੀਡੈਂਟ ਹੁੰਦੇ ਨੇ ਜਾਂ ਹੋਰ ਕਈ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ, ਤਾਂ ਉਹਨਾਂ ਚੀਜ਼ਾਂ ਤੇ ਲਗਾਮ ਲੱਗੇਗੀ ਔਰ ਸਰਕਾਰ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਇਹ ਵੱਡਾ ਫੈਸਲਾ ਹੈ ਔਰ ਚੰਗਾ ਫੈਸਲਾ ਹੈਗਾ ਔਰ ਇਸ ਦੀ ਸਰਾਹਨਾ ਵੀ ਕਰਨੀ ਬਣਦੀ ਹੈ ਔਰ ਸਾਨੂੰ ਸਭ ਨੂੰ ਇਸ ਦੀ ਜਿਹੜੀ ਹੈਗੀ ਹੈ ਸਪੋਰਟ ਵੀ ਕਰਨੀ ਬਣਦੀ ਹੈ, ਤਾਂ ਜੋ ਅ, ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਅ, ਜਿਹੜੇ ਹੈਗੇ ਆ ਬੱਚੇ ਆ ਜਾਂ ਕੋਈ ਹੋਰ ਲੋਕ ਹੈ, ਉਹਨਾਂ ਦੀਆਂ ਜਾਨਾਂ ਜਿਹੜੀਆਂ ਹੈਗੀਆਂ ਉਹ ਅਜ਼ਾਈ ਨਾ ਜਾਣ ਔਰ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਔਰ ਕਿਸੇ ਨੂੰ ਕੋਈ ਪਛਤਾਵਾ ਨਾ ਹੋਵੇ। ਇਸ ਲਈ ਅ, ਬੱਚਿਆਂ ਨੂੰ ਜੋ ਜਾਗਰੂਕ ਦੇ ਲਈ ਜਾਗਰੂਕਤਾ ਦੇ ਲਈ ਜੋ ਪੁਲਿਸ ਨੇ, ਜੋ ਪ੍ਰਸ਼ਾਸਨ ਨੇ ਜੋ ਕਦਮ ਚੁੱਕੇ ਨੇ ਕਿ ਬੱਚਿਆਂ ਨੂੰ ਜਾਗਰੂਕ ਵੀ ਕੀਤਾ ਜਾਵੇ, ਤਾਂ ਇਹ ਇਹ ਵੀ ਬਹੁਤ ਵਧੀਆ ਹੈਗਾ ਸਕੂਲ ਲੈਵਲ ਤੇ, ਕਾਲਜ ਲੈਵਲ ਤੇ ਜਾਂ।
ਪਿੰਡਾਂ ਦੀਆਂ ਸੱਥਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਆ, ਉਹ ਇਹ ਅਜਿਹੇ ਜਿਹੜੇ ਹੈਗੇ ਕੁਛ ਨਾ ਕੁਛ ਜਿਹੜੇ ਹੈਗੇ ਆ ਪੁਲਿਸ ਵੱਲੋਂ ਜਿਹੜੇ ਸੈਮੀਨਾਰ ਕਰਵਾਏ ਜਾਣੇ ਚਾਹੀਦੇ ਆ। ਬੱਚੇ ਜਿੱਥੇ ਜ਼ਿਆਦਾਤਰ ਗਿਣਤੀ ਦੇ ਵਿੱਚ ਹੋਣ, ਉੱਥੇ ਬੱਚਿਆਂ ਨੂੰ ਇਹ ਸਮਝਾਇਆ ਜਾਣਾ ਚਾਹੀਦਾ ਹੈਗਾ ਕਿ ਘੱਟ ਉਮਰ ਦੇ ਵਿੱਚ ਜੇਕਰ ਤੁਸੀਂ ਡਰਾਈਵਿੰਗ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਹੈਗਾ ਵੱਡੇ ਨੁਕਸਾਨ ਝੱਲਣੇ ਪੈ ਸਕਦੇ ਆ। ਜਿਹੜੇ ਹੈਗੇ ਆ ਡਰਾਈਵਿੰਗ ਲਾਇਸੈਂਸ ਹੋਣਾ ਵੀ ਲਾਜ਼ਮੀ ਆ। ਤਾਂ ਉਹ ਅਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜੇ ਹੁਣੇ ਤੋਂ ਬੱਚਿਆਂ ਨੂੰ ਜਿਹੜੇ ਹੈਗੇ ਆ ਦੱਸਾਂਗੇ ਤਾਂ ਵੱਡੇ ਜਾ ਹੋ ਕੇ ਜ਼ਿੰਦਗੀ ਦੇ ਵਿੱਚ ਉਹ ਕਦੀ ਮਾਰ ਨਹੀਂ ਖਾਣਗੇ। ਇਸ ਲਈ ਇਹ ਸਰਕਾਰ ਦਾ ਬਹੁਤ ਵਧੀਆ ਫੈਸਲਾ ਹੈਗਾ ਔਰ ਪੁਲਿਸ ਪ੍ਰਸ਼ਾਸਨ ਦਾ ਖਾਸ ਕਰਕੇ ਵੱਡਾ ਜਿਹੜਾ ਹੈਗਾ ਫੈਸਲਾ ਹੈਗਾ, ਚੰਗਾ ਫੈਸਲਾ ਹੈ, ਜਿਸ ਦੇ ਨਾਲ ਜਿਹੜਾ ਹੈਗਾ ਕਾਫੀ ਤਰ੍ਹਾਂ ਦੇ ਜਿਹੜੇ ਸੜਕੀ ਹਾਦਸੇ ਹੁੰਦੇ ਨੇ, ਉਹਨਾਂ ਤੋਂ ਨਿਜਾਤ ਮਿਲੇਗੀ। ਤੁਸੀਂ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਛੋਟੇ ਬੱਚੇ ਨੇ ਤਾਂ ਤੁਸੀਂ ਵੀ ਇਸ ਚੀਜ਼ ਨੂੰ ਆਪਣੀ ਜ਼ਿੰਮੇਵਾਰੀ ਦੇ ਨਾਲ ਸਮਝੋ ਔਰ ਛੋਟੇ ਬੱਚਿਆਂ ਨੂੰ ਜਿਹੜਾ ਹੈਗਾ ਵਹੀਕਲ, ਜੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਉਹਨਾਂ ਨੂੰ ਵਹੀਕਲ ਜਿਹੜਾ ਹੈਗਾ ਦੇਣ ਤੋਂ ਗੁਰੇਜ਼ ਕਰੋ, ਤਾਂ ਜੋ ਸੜਕੀ ਹਾਦਸੇ ਜਿਹੜੇ ਹੈਗੇ ਉਹ ਨਾ ਹੋਣ ਔਰ ਸਾਨੂੰ ਬਾਅਦ 'ਚ ਆਪਣੀ ਸੋਚ ਤੇ ਪਛਤਾਉਣਾ ਨਾ ਪਵੇ। ਧੰਨਵਾਦ।